ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ। ਕਿਵੇਂ ਹੋ ਸਾਰੇ? ਉਮੀਦ ਕਰਦਾ ਤੁਸੀਂ ਸਾਰੇ ਘੈਂਟ ਹੋਵੋਗੇ। ਤੇ ਅੱਜ ਆਪਾਂ ਬਣਾਉਣ ਲੱਗੇ ਦਸਤਾਰ ਤੇ ਵੀਡੀਓ। ਹਾਂਜੀ, ਅੱਜ ਆਪਾਂ ਲੱਗੇ ਦਸਤਾਰ ਸਜਾਉਣ ਤੇ ਮੈਂ ਕਿੱਦਾਂ ਦੀ ਦਸਤਾਰ ਸਜਾਉਣਾ ਤੁਸੀਂ ਦੇਖਿਓ। ਮੈਨੂੰ ਕਈ ਕਮੈਂਟ ਵੀ ਆਏ ਸੀ ਵੀਰਾਂ ਦੇ ਵੀ ਤੁਹਾਡੀ ਦਸਤਾਰ ਬਹੁਤ ਘੈਂਟ ਹੁੰਦੀ ਆ। ਅੱਗੇ ਮੈਂ ਵੀਡੀਓ ਬਣਾਈ ਵੀ ਸੀਗੀ ਮੈਂ ਕਿਸੇ ਵੀਰ ਜੀ ਦੇ ਕਹਿਣ ਤੇ, ਤੇ ਅੱਜ ਮੈਂ ਫੇਰ ਵੀਡੀਓ ਬਣਾ ਰਿਹਾ ਹਾਂ। ਤੇ ਅੱਜ ਮੈਂ ਬੇਸ ਬਣਾਇਆ, ਚੈੱਕ ਕਰਿਓ। ਤੇ ਇੱਦਾਂ ਮੈਂ ਕਦੇ ਬੇਸ ਨਹੀਂ ਤਿਆਰ ਕੀਤਾ, ਮਤਲਬ ਮੈਂ ਤਾਂ ਆਪਣਾ ਮਤਲਬ ਦੇਸੀ ਜੁਗਾੜ ਲਾ ਕੇ ਕਰਦਾ ਹੁੰਦਾ। ਪਰ ਅੱਜ ਜਿੱਦਾਂ ਪ੍ਰੋਪਰ ਬਣਾਉਂਦੇ ਨੇ, ਮੈਂ ਦੇਖਿਆ ਵੀਡੀਓਸ ਵਗੈਰਾ ਦਸਤਾਰ ਵਾਲੀਆਂ ਨਾ, ਜੋ ਆਪਣੇ ਭਰਾ ਵੀਡੀਓ ਪਾਉਂਦੇ ਨੇ ਨਾ YouTube 'ਤੇ, ਉਹਨਾਂ ਤੋਂ ਦੇਖ ਕੇ ਮੈਂ ਅੱਜ ਬੇਸ ਤਿਆਰ ਕੀਤਾ। ਤੇ ਤੁਸੀਂ ਦੇਖ ਸਕਦੇ ਹੋ। ਤੇ 50 3 ਇੰਚ, ਸੌਰੀ, ਤਿੰਨ ਉਂਗਲਾਂ ਛੱਡ ਕੇ ਉੱਤੇ 50 ਬੰਨੀ ਆ। ਤੇ ਹਾਂਜੀ, ਦੇਖਦੇ ਅੱਜ ਆਪਾਂ ਕਿੱਦਾਂ ਦੀ ਦਸਤਾਰ ਸਜਾਈ ਜਾਂਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਮੈਂ ਵੱਟ ਵਾਲੀ ਪੱਗ ਨਹੀਂ ਬਣਾਉਂਗਾ, ਬਲ ਵਾਲੀ। ਤੇ ਅੱਜ ਆਪਾਂ ਬਣਾਵਾਂਗੇ ਪਿੱਚ ਵਾਲੀ, ਪਿੱਚ ਵਾਲੀ ਬੰਨਾਂਗੇ ਅੱਜ ਆਪਾਂ। ਤੇ ਮੈਨੂੰ ਬਹੁਤ ਕਾਫੀ ਟਾਈਮ ਹੋ ਗਿਆ, ਮਤਲਬ ਪਿੱਚ ਵਾਲੀ ਤਾਂ ਮੈਂ ਬੰਨ੍ਹਦਾ ਹੀ ਨਹੀਂ ਵੈਸੇ, ਪਰ ਅੱਜ ਆਪਾਂ ਬੰਨਾਂਗੇ, ਦੇਖਦੇ ਹਾਂ ਸੈੱਟ ਆਉਂਦੀ ਹੈ ਕਿ ਨਹੀਂ। ਫਿਰ ਲੜਦਾ ਵੀ ਨਹੀਂ ਹਿਸਾਬ ਜਿਹਾ ਜੇ ਆਪਾਂ ਚੱਲ ਦੇਖ ਲੈਂਦੇ ਹਾਂ, ਬੰਨ੍ਹ ਕੇ ਟਰਾਈ ਕਰਕੇ ਦੇਖਦੇ ਹਾਂ। ਬਾਬਾ ਜੀ ਮਿਹਰ ਕਰਨ। ਇੰਨਾ ਕੁ ਛੱਡ ਲੈਂਦੇ ਹਾਂ ਨਾ, ਬਾਕੀ ਦੇਖਦੇ ਹਾਂ। ਸੈੱਟ ਆ ਰਹੀ ਆ। ਵਲ ਵਾਲੀ ਕਰਕੇ ਨਾ ਮੇਰੇ ਦਸਤਾਰ ਤੇ ਵਲ ਪਏ ਪਏ ਨੇ, ਮੈਂ ਵਲ ਵਾਲੀ ਵੱਧ ਬੰਨ੍ਹਦਾ। ਚਲ ਕੋਈ ਨਹੀਂ। ਜਿਹੜੀ ਇਹ ਨਾ ਪਿੱਚ ਵਾਲੀ ਪੱਗ ਹੁੰਦੀ ਹੈ ਨਾ, ਪਿੱਚ ਵਾਲੀ ਪੱਗ ਤੇ ਇੱਕ ਸਫਾਈ ਬਹੁਤ ਦੇਣੀ ਪੈਂਦੀ ਆ, ਸਫਾਈ ਬਹੁਤ ਦੇਣੀ ਪੈਂਦੀ ਹੈ ਪਿੱਚ ਵਾਲੀ ਪੱਗ। ਤੇ ਅੱਖ ਤੇ ਲੜ ਪ੍ਰੋਪਰ ਹੋਣਾ ਚਾਹੀਦਾ ਨਾ ਪੂਰਾ। ਕਿ ਆਪਾਂ ਗਲਤ ਰੱਖ ਲੈਂਦੇ ਹਾਂ, ਕਿਉਂਕਿ ਨਾ ਮੇਰੇ ਜਿਵੇਂ ਪੱਗ ਬੰਨ੍ਹਦਾ ਤੇ ਲੜ ਖਿਸਕ ਜਾਂਦਾ ਹੈ। ਬੈਕ ਸਾਈਡ ਤੋਂ ਕਰਕੇ ਇੱਦਾਂ ਇਹ ਕੱਸ ਕੇ ਬੰਨ੍ਹਣੀ ਪੈਂਦੀ ਹੈ ਜਿਹੜੀ ਇਹ ਦਸਤਾਰ ਆ। ਚਲੋ ਫਿਰ ਦੋ ਲੜਾਂ ਨੂੰ ਆਪਾਂ ਹਲਕਾ ਹਲਕਾ ਖੋਲ੍ਹ ਲੈਂਦੇ ਹਾਂ, ਜਿੰਨਾ ਕੁ ਆਪਣਾ ਹੋਣਾ ਨਾ ਪੂਰਾ ਖੋਲ੍ਹਣਾ ਦੂਰ ਤੱਕ।
ਮੈਂ ਵੀ ਕਾਫੀ ਟਾਈਮ ਬਾਅਦ ਬੰਨ੍ਹਣ ਲੱਗਿਆ ਇਹ ਦਸਤਾਰ, ਤੇ ਹੁਣ ਦੇਖਦੇ ਹਾਂ ਸੈੱਟ ਆਉਂਦੀ ਹੈ ਕਿ ਨਹੀਂ। ਸੈੱਟ ਆ ਜਾਣੀ ਚਾਹੀਦੀ ਆ। ਮੈਂ ਵੀਡੀਓ 'ਚ ਦੇਖੀ ਪੱਗ ਬੰਨ੍ਹਦਾ ਹੁੰਦਾ। ਉੱਦਾਂ ਹੀ ਫਿਰ ਦੋਨੇ ਲੜ ਇਕੱਠੇ ਨਾ ਰੱਖ ਲੈਣੇ ਆਪਾਂ ਨੇ, ਤੇ ਇੱਦਾਂ ਦੂਰ ਤੱਕ ਖੋਲ੍ਹ ਲੈਣੇ, ਇਹਨੂੰ ਸਾਫ਼ ਕਰ ਲੈਣਾ ਲੜ ਨੂੰ। ਤੇ ਪਿੰਚ ਫੜੋ ਇੱਕ, ਉੱਪਰ ਵੀ ਸਾਫ਼ ਕਰ ਲੈਂਦੇ ਇਹਨੂੰ। ਤੇ ਫਿਰ ਜਿੱਦਾਂ ਰਹਿ ਗਿਆ ਨਾ ਬਾਹਰ ਨੂੰ, ਹਲਕਾ ਜਿਹਾ ਨੂੰ ਵੀ ਤੇ ਹਲਕਾ ਜਿਹਾ ਇਹਦੇ ਉੱਤੇ। ਹਾਂਜੀ, ਲਓ ਜੀ। ਤੇ ਲੜ ਪੂਰਾ ਆ ਜਾਵੇ ਤਾਂ ਬਹੁਤ ਹੀ ਵਧੀਆ ਹੋ ਜਾਊਗਾ। ਹੁਣ ਪ੍ਰੋਪਰ ਨਹੀਂ, ਮੈਨੂੰ ਪੱਕਾ ਨਹੀਂ ਪਤਾ ਵੀ ਲੜ ਪੂਰਾ ਆਊਗਾ ਕਿ ਨਹੀਂ, ਵੈਸੇ ਆ ਜਾਵੇ ਤਾਂ ਬਹੁਤ ਵਧੀਆ। ਤਾਂ ਫਿਰ ਇਹਨੂੰ ਇੱਦਾਂ ਫੜ ਕੇ ਨਾ ਲੜ ਨੂੰ ਨਾਲ ਉਹਦੀ ਸਫਾਈ ਕਰੀ ਜਾਣੀ ਆਪਾਂ, ਇੱਕ ਇੱਕ ਅੰਗੂਠਾ ਨਾ, ਇੱਕ ਇੱਕ ਉਂਗਲ ਜਾਂ ਅੰਗੂਠਾ ਛੱਡ ਛੱਡ ਕੇ ਨੀਚੇ ਲੜ ਲਾਈ ਜਾਣੇ ਆਪਾਂ ਨੇ। ਤੇ ਉੱਦਾਂ ਹੀ ਦੋ ਲੜ ਆਪਣੇ ਫੜ ਕੇ ਦੂਰ ਤੱਕ ਖੋਲ੍ਹ ਕੇ ਲੜ ਸੈਕਿੰਡ। ਚਾਹੇ ਦਸਤਾਰ ਨੂੰ ਨਾਲ ਹੁੰਦੀ ਆਪਾਂ ਸਾਫ਼ ਕਰ ਲੜਾਂ ਨੂੰ ਨਾ, ਪੱਗ ਦੇ ਲੜਾਂ ਨੂੰ ਆਪਾਂ ਚਾਹੇ ਨਾਲ ਹੁੰਦੀ ਸਾਫ਼ ਕਰ ਲਓ, ਚਾਹੇ ਬਾਅਦ ਚੋਂ ਕਰ ਲਓ, ਪਰ ਨਾਲ ਹੁੰਦੀ ਕਰ ਲਿਆ ਕਰੋ ਤਾਂ ਬਹੁਤ ਵਧੀਆ। ਆਪਾਂ ਵੀ ਕਰ ਲਈਏ।
ਫਿਰ ਮੇਰੇ ਅੱਖਾਂ ਐਂ ਲੱਗੂ ਮੈਂ ਕਿੱਧਰ ਦੇਖ ਰਿਹਾ ਨਾ, ਤਾਂ ਇਸ ਕਰਕੇ ਮੈਂ ਮੋਬਾਈਲ 'ਚ ਦੇਖ ਕੇ ਪੱਗ ਬੰਨ੍ਹ ਰਿਹਾ, ਇਸ ਕਰਕੇ। ਉੱਦਾਂ ਹੀ ਹਲਕਾ ਹਲਕਾ ਲੜ ਖਿੱਚ ਲੈਣਾ ਦੋਨੇ, ਹਨਾ, ਬਾਹਰ ਨੂੰ ਖਿੱਚ ਲੈਣੇ ਆਪਾਂ ਨੇ। ਇੱਕ ਲੜ ਪੂਰਾ ਨਹੀਂ ਆਇਆਗਾ। ਓ ਯਾਰ, ਲੜ ਨਹੀਂ ਪੂਰਾ ਆਇਆ। ਚਲੋ ਕੋਈ ਗੱਲ ਨਹੀਂ।
ਲੜ ਹੀ ਨਹੀਂ ਪੂਰਾ ਆਇਆ। ਜੱਫ ਜਿਹਾ ਵਲ ਪਾ ਦਈਏ। ਕਿਆ ਨਿਊ ਸਟਾਈਲ ਆ ਜੀ ਕੋਈ। ਚਲੋ ਯਾਰ, ਲੜ ਹੀ ਨਹੀਂ ਆਇਆ ਪੂਰਾ ਜੀ। ਆਪਾਂ ਦੁਬਾਰਾ ਟਰਾਈ ਕਰਾਂਗੇ ਫਿਰ। ਲੜ ਹੀ ਨਹੀਂ ਪੂਰਾ ਆਇਆ। ਤੇ ਹਾਂਜੀ, ਮੈਂ ਕਿਹਾ ਵੀ ਸੀ, ਮੈਂ ਫਸਟ ਟਾਈਮ, ਮਤਲਬ ਫਸਟ ਟਾਈਮ ਨੇ ਇੱਦਾਂ ਬੰਨ੍ਹੀ ਆ ਨਾ, ਪਹਿਲਾਂ ਵੀ ਪੇਚ ਵਾਲੇ ਬੰਨ੍ਹਦਾ ਹੁੰਦਾ ਸੀ ਪੱਗ, ਪਰ ਹੁਣ ਨਹੀਂ ਬੰਨ੍ਹੀ ਕਾਫੀ ਟਾਈਮ, ਤਾਂ ਕਰਕੇ ਵੀ ਥੋੜ੍ਹਾ ਤੇ ਬੇਸ ਵੀ ਆਪਣਾ ਨਿਊ ਆ ਨਾ ਜੋ ਆਪਾਂ ਨੇ ਕਰਿਆ ਏ। ਤੇ ਕੋਈ ਨਾ, ਆਪਾਂ ਫਿਰ ਅਗਲੀ ਵੀਡੀਓ 'ਚ ਆਪਾਂ ਜ਼ਰੂਰ ਟਰਾਈ ਕਰਾਂਗੇ ਤੇ ਘੈਂਟ ਜਿਹੀ ਵੀਡੀਓ ਬਣਾਵਾਂਗੇ ਤੇ ਵਧੀਆ ਦਸਤਾਰ ਬੰਨ੍ਹ ਕੇ ਤੁਹਾਨੂੰ ਦਿਖਾਵਾਂਗੇ ਆਪਾਂ। ਤੇ ਹਾਂਜੀ, thank you ਜੀ ਉਰੇ ਤੱਕ ਵੀਡੀਓ ਦੇਖਣ ਲਈ। ਜੇ ਵੀਡੀਓ ਘੈਂਟ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਜੇ ਭੁੱਲ ਚੁੱਕ ਹੋਵੇ ਤਾਂ ਮਾਫ ਕਰਿਓ। Thank you ਜੀ।